ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਆਪਾਂ ਨੇ ਦੋ ਤਿੰਨ ਦਿਨ ਪਹਿਲਾਂ ਇੱਕ ਰੀਲ ਪਾਈ ਸੀ, ਜਿਹਦੇ 'ਚ ਆਪਾਂ ਆਪਣੀ ਗਾਂ ਨੂੰ ਲਿਕੁਇਡ ਸਿਰਿੰਜ ਰਾਹੀਂ ਕੁਝ ਦੇ ਰਹੇ ਸੀ। ਵੀਰਾਂ ਨੇ ਕਈਆਂ ਨੇ ਮੈਸੇਜ ਕਰੇ ਨੇ ਵੀ ਤੁਸੀਂ ਕੀ ਦੇ ਰਹੇ ਸੀ। ਅੱਜ ਆਪਾਂ ਨੇ ਵੀਰੇ ਉਹ ਵਿਸ਼ੇ ਤੇ ਹੀ ਗੱਲ ਕਰਨੀ ਆ ਵੀ ਜਿਹੜੀ ਚੀਜ਼ ਆਪਾਂ ਲਿਕੁਇਡ ਆਪਣੀ ਗਾਂ ਨੂੰ ਦੇ ਰਹੇ ਸੀ ਵੀਰੇ, ਉਹ ਇਹ ਹੈਗੀ ਆ A R B C E racket. ਤੇ ਇਹਦੀ ਆਪਾਂ ਤੁਹਾਨੂੰ ਡੋਜ਼ ਵੀ ਦੱਸਾਂਗੇ ਤਾਂ ਕਿਹੜੇ ਕਿਹੜੇ ਪਸ਼ੂਆਂ 'ਚ ਦੇ ਦੇਣੀ ਚਾਹੀਦੀ ਆ ਜਾਂ ਇਹਦੇ ਰਿਜ਼ਲਟ ਕੀ ਨੇ। ਵੀਰੇ, ਆਪਾਂ ਇਹ ਦਵਾਈ ਆ ਜਿਹੜੀ ਆਪਣੀ ਗਾਂ ਜਿਹੜੀ ਪੂਰੀ ਹੋ ਗਈ ਵੀਰੇ, ਉਹਦੇ ਲਈ ਮੰਗਾਈ ਸੀਗੀ। ਤੇ ਚਲੋ ਗਾਂ ਤਾਂ ਵੀਰੇ ਪੂਰੀ ਹੋ ਗਈ, ਬਾਕੀ ਵੀਰੇ ਆਪਣੀ ਗਾਂ ਦੇ ਜਾਣ ਤੋਂ ਬਾਅਦ ਆਪਾਂ ਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਉਹ ਸਿੱਖਣ ਨੂੰ ਮਿਲੀਆਂ ਨੇ। ਤੇ ਇੱਕ ਤਾਂ ਵੀਰੇ ਆਪਾਂ ਜਿਵੇਂ ਤੁਸੀਂ ਲਾ ਲਓ ਸਾਉਣ ਭਾਦੋਂ 'ਚ ਡੰਗਰ ਨਾ ਲਓ ਕਦੇ ਵੀ, ਠੀਕ ਆ ਨਾ? ਜੇ ਤੁਸੀਂ ਲੈਣਾ ਵੀ ਆ, ਤੁਸੀਂ ਪ੍ਰੋਪਰ ਚੈੱਕ ਕਰਕੇ ਲੈਣਾ। ਦੂਜੀ ਗੱਲ ਵੀਰੇ, ਜੇ ਤੁਹਾਡਾ ਡੰਗਰ ਬਿਮਾਰ ਹੁੰਦਾ, ਮੰਨ ਲਓ ਟੈਂਪਰੇਚਰ ਚਾਹੇ ਵੱਧਦਾ ਚਾਹੇ ਘਟਦਾ, ਬਾਰ-ਬਾਰ ਵੱਧਦਾ ਘਟਦਾ, ਤਾਂ ਵੀਰੇ ਆਪਣੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਚਾਹੇ ਤਾਂ ਉਹਦੇ ਟੈਸਟ ਕਰਾਓ, ਚਾਹੇ ਉਹਨੂੰ ਚੰਗੀ ਦਵਾਈ ਦਵਾਓ। ਵੀ ਕਈ ਵਾਰ ਆਹ ਦਿਨਾਂ 'ਚ ਛੋਟੀ ਬਿਮਾਰੀ ਤੋਂ ਹੀ ਬਹੁਤ ਬੜੀ ਬਿਮਾਰੀ ਆ ਜਿਹੜੀ ਉਹ ਫੈਲ ਜਾਂਦੀ ਹੁੰਦੀ ਆ। ਤੇ ਹੁਣ ਵੀਰੇ ਆਪਾਂ ਨੇ ਇਹ ਗੱਲ ਕਰਨੀ ਆ ਲਿਕੁਇਡ ਬਾਰੇ। ਇਹ ਆਪਾਂ ਨੂੰ ਵੀਰੇ ਚਾਰ ਪੰਜ ਦਿਨ ਹੋਏ ਨੇ ਵਰਤਦਿਆਂ ਨੂੰ। ਆਪਾਂ ਨੇ ਇੱਕ ਗਾਂ ਤੇ ਵਰਤੀ ਸੀਗੀ ਵੀ ਉਹ ਥੋੜ੍ਹੀ ਜਿਹੀ ਵੀ ਮਤਲਬ ਕਮਜ਼ੋਰ ਜਿਹੀ ਲਿੱਸੀ ਜਿਹੀ ਹੋਣ ਲੱਗ ਗਈ ਸੀ ਤੇ ਦੁੱਧ ਵੀ ਘੱਟ ਗਿਆ ਸੀ ਚਾਰ ਪੰਜ ਲੀਟਰ। ਤੇ ਹੁਣ ਚਲੋ ਚਾਰ ਪੰਜ ਦਿਨ ਹੋਏ ਨੇ ਯਾਨੀ ਕਿ ਆਪਣੇ ਆਪਾਂ ਨੂੰ ਇਹ ਸੀਰਪ ਨੂੰ ਵਰਤਦਿਆਂ ਨੂੰ। ਵੀਹ ਐਮ ਐਲ ਸਵੇਰੇ ਡੋਜ਼ ਦਿੰਦੇ ਆ, ਵੀਹ ਐਮ ਐਲ ਸ਼ਾਮ ਨੂੰ। ਤੇ ਵੀਰੇ ਇੱਕ ਤਾਂ ਜਿਵੇਂ ਇਹਦੀ ਗੱਲ ਕਰਦੇ ਆ, ਇੱਕ ਤਾਂ ਇਹ ਵੀਰੇ ਖੂਨ ਦੀ ਕਮੀ ਨੂੰ ਪੂਰਾ ਕਰਦਾ, ਜਿਹੜੇ ਰੈੱਡ ਬਲੱਡ ਸੈੱਲ ਨੇ ਉਹਨਾਂ ਦੀ ਪੂਰਤੀ ਲਈ ਆ, ਆਇਰਨ ਦੀ ਕਮੀ ਨੂੰ ਪੂਰਾ ਕਰਦਾ, ਠੀਕ ਆ ਨਾ ਵੀਰੇ? ਜਿਵੇਂ ਹੁਣ ਕਈ ਵਾਰ ਪਸ਼ੂ ਲੰਗੜਾ ਕੇ ਤੁਰਦਾ ਜਾਂ ਉੱਠਣ 'ਚ ਪ੍ਰੋਬਲਮ ਆਉਂਦੀ ਆ, ਠੀਕ ਆ ਨਾ, ਜਾਂ ਖਾਣਾ ਪੀਣਾ ਘਟਾ ਜਾਂਦਾ, ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ, ਲਿੱਸਾ ਬਹੁਤਾ ਹੋ ਜਾਂਦਾ ਜਾਂ ਸਕਿਨ ਦੀ ਰਫਨੈਸ ਜੀ ਜ਼ਿਆਦਾ ਹੋ ਜਾਂਦੀ ਆ, ਉਹ ਪਸ਼ੂ ਤੇ ਵੀਰੇ ਆਪਾਂ ਵਰਤ ਸਕਦੇ ਆ ਇਹ। ਇਹਦੇ ਨਾਲ ਅਨੀਮੀਆ ਵੀ ਨਹੀਂ ਹੁੰਦਾ ਵੀਰੇ। ਖੂਨ ਦੀ ਕਮੀ ਆ ਜਿਹੜੀ ਤੁਸੀਂ ਲਾ ਲਓ ਵੀ ਬਹੁਤ ਬੜਾ ਰੋਗ ਆ ਇਹ, ਚਾਹੇ ਪਸ਼ੂ 'ਚ ਆ ਜਾਵੇ ਚਾਹੇ ਬੰਦੇ 'ਚ। ਹੁਣ ਜਿਵੇਂ ਕਈ ਵਾਰ ਪਸ਼ੂਆਂ 'ਚ ਵੀਰੇ ਖੂਨ ਦੀ ਕਮੀ ਆਉਂਦੀ ਹੈ ਵੀਰੇ, ਉਹ ਕਨਸੀਵ ਨਹੀਂ ਕਰਦੀ, ਯਾਨੀ ਕਿ ਗੱਭਣ ਨਹੀਂ ਰਹਿੰਦੀ ਹੈਗੀ, ਤੇ ਉਹਦੇ ਨਾਲ ਵੀ ਵੀਰੇ ਇਹਦਾ ਬਹੁਤ ਫਰਕ ਪੈਂਦਾ। ਤੁਸੀਂ ਆਪਣੇ ਪਸ਼ੂ ਨੂੰ ਇਹ ਦੇ ਕੇ ਦੇਖ ਸਕਦੇ ਹੋ, ਜੇ ਤੁਹਾਡੇ ਪਸ਼ੂ 'ਚ ਜੋ ਲੱਛਣ ਮੈਂ ਤੁਹਾਨੂੰ ਦੱਸੇ ਨੇ ਵੀ ਉਹ ਆਉਂਦੇ ਨੇ, ਇਹਦੇ ਨਾਲ ਵੀਰੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਚਾਰ ਪੰਜ ਦਿਨ ਹੋ ਗਏ ਜਾਣੀ ਕਿ ਆਪਾਂ ਨੂੰ ਵਰਤਦਿਆਂ ਨੂੰ, ਤੇ ਇਹਦੇ ਨਾਲ ਵੀਰੇ ਜਾਣੀ ਕਿ ਵਧੀਆ ਰਿਜ਼ਲਟ ਆ। ਪਸ਼ੂ ਤੁਹਾਡਾ ਦੁੱਧ ਤੇ ਵੀ ਚੰਗਾ ਆਉਂਦਾ, ਠੀਕ ਆ, ਪਸ਼ੂ ਦੀ ਸਕਿਨ ਵੀ ਵਧੀਆ ਰਹਿੰਦੀ ਆ, ਪਸ਼ੂ ਦਾ ਸਰੀਰ ਵੀ ਆ ਜਿਹੜਾ ਉਹ ਤਕੜਾ ਰਹਿੰਦਾ, ਲਿੱਸਾ ਨਹੀਂ ਹੁੰਦਾ। ਤੇ ਵੀਰੇ ਇੱਕ ਮੈਂ ਦੂਜੀ ਗੱਲ ਕਰਨੀ ਵੀ ਆਹ ਦਿਨਾਂ 'ਚ ਜਿਹੜਾ ਪਸ਼ੂ ਆ ਜਿਹੜਾ ਪਸ਼ੂ ਆ ਚਾਹੇ ਬੰਦਾ ਵੀਰੇ, ਸਾਉਣ ਭਾਦੋਂ 'ਚ ਇਹਨਾਂ ਵੀ ਮਤਲਬ ਇਹਨਾਂ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਆ, ਜਿਵੇਂ ਲੀਵਰ ਦੀ ਪ੍ਰੋਬਲਮ ਬੰਦੇ 'ਚ ਵੀ ਆਉਂਦੀ ਆ, ਪਸ਼ੂਆਂ 'ਚ ਵੀ ਆਉਂਦੀ ਆ। ਜਾਂ ਆਪਣੇ ਪਸ਼ੂਆਂ ਦਾ ਵੀਰੇ ਧਿਆਨ ਰੱਖਿਆ ਕਰੋ। ਜਿਹੜਾ ਪਸ਼ੂ ਤੁਹਾਡਾ ਮਾੜਾ ਜਿਹਾ ਵੀ ਬਿਮਾਰ ਤੁਹਾਨੂੰ ਲੱਗਦਾ ਵੀ ਮੇਜਰ ਪ੍ਰੋਬਲਮ ਆ, ਉਹਦੀ ਤੁਰੰਤ ਜਿਹੜੀ ਪੈਰਵਾਈ ਆ ਉਹ ਕਰਿਆ ਕਰੋ। ਵੀਰੇ ਆਪਾਂ ਨੇ ਇਹ ਵੀਡੀਓ 'ਚ ਆਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ। ਆਹ ਵੀਰੇ ਜਿਹੜਾ ਸੀਰਪ ਆ ਏ ਆਰ ਬੀ ਸੀ, ਇਹ ਵਰਤ ਕੇ ਜ਼ਰੂਰ ਦੇਖਿਓ, ਰਿਜ਼ਲਟ ਬਹੁਤ ਵਧੀਆ ਨੇ। ਧੰਨਵਾਦ।